ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਸਾਲ ਜਿਹੜਾ protek ਅੱਠ ਸੌ ਪਚਵੰਜਾ ਟਰੈਕਟਰ ਸੀ ਜਿਹੜਾ ਲਾਂਚ ਕੀਤਾ ਸੀ, ਵੈਸੇ ਤਾਂ ਡਿਮਾਂਡ ਕਿਸਾਨਾਂ ਦੇ ਵਿੱਚ ਪਹਿਲੀ ਪਹਿਲਾਂ ਵਾਲੇ ਅੱਠ ਸੌ ਪਚਵੰਜਾ ਦੀ ਜ਼ਿਆਦਾ ਹੈਗੀ, ਕਿਉਂਕਿ ਏਜੰਸੀ ਦੇ ਵਿੱਚ ਜਦੋਂ ਪ੍ਰਮੋਸ਼ਨਾਂ ਹੋਈਆਂ ਉਦੋਂ ਮਸ਼ਹੂਰੀ ਕਾਫੀ ਹੋਈ, ਪਰ ਖੇਤਾਂ ਦੇ ਵਿੱਚ ਅੱਜ ਤੱਕ ਨਹੀਂ ਦੇਖਿਆ ਵੀ ਜਾਂ ਕਿਸੇ ਸੋਸ਼ਲ ਮੀਡੀਆ ਨੇ ਜਾਂ ਟਰੈਕਟਰ ਦੇ ਬਾਰੇ ਦੱਸਿਆ ਹੋਵੇ, ਕਿਉਂਕਿ ਏਜੰਸੀ ਦੇ ਵਿੱਚ ਖੜਾ ਕੋਈ ਹੋਰ ਚੀਜ਼ ਹੁੰਦੀ ਹੈ, ਪਰ ਜਦੋਂ ਟਰੈਕਟਰ ਚੱਲਦਾ ਉੱਥੇ ਹੋਰ ਗੱਲਬਾਤ ਹੁੰਦੀ ਹੈ। ਵੀ ਕਿੰਨਾ ਕੁ ਖਰਚਾ ਹੈ ਟਰੈਕਟਰ ਦਾ ਪਹਿਲਾਂ ਵਾਲੇ ਦੇ ਨਾਲੋਂ, ਕਿੰਨੇ ਮਤਲਬ ਚੱਕਰਾਂ ਦੇ ਉੱਪਰ ਇਹ ਸੁਪਰ ਸੀਡਰ ਨੂੰ ਜਿਹੜਾ ਚਲਾਉਂਦਾ ਹੈਗਾ, ਤੇ ਕਿਸਾਨ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂ ਵਧੀਆ, ਠੀਕ ਠਾਕ।
ਕਿਵੇਂ ਚੱਲਦਾ ਟਰੈਕਟਰ?
ਬਹੁਤ ਵਧੀਆ ਚੱਲਦਾ ਬਈ।
ਤੇ ਬਾਈ ਜਿਹੜੇ ਮੰਨ ਲਾ ਪਹਿਲਾਂ ਵਾਲੇ ਅੱਠ ਸੌ ਪਚਵੰਜਾ ਸੀਗੇ ਉਹਨਾਂ ਦੇ ਨਾਲੋਂ ਇਹਦੇ ਵਿੱਚ ਕੀ ਵੱਖਰਾ ਹੈ? ਮੰਨ ਲਾ ਜਿਵੇਂ ਇਹਦੀ ਕੀਮਤ ਦਾ ਹੀ ਫਰਕ ਆ ਹਨਾ, ਤੇ ਲਾਂਚ ਵੀ ਨਵਾਂ ਹੋਇਆ ਹੈਗਾ, ਤੇ ਇਹਦੀ ਖੁੱਲ੍ਹ ਕੇ ਗੱਲਬਾਤ ਦੱਸ ਦਿਓ ਵੀ ਉਹ ਪਹਿਲਾਂ ਟਰੈਕਟਰ ਦੇ ਨਾਲੋਂ ਇਹਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ।
ਹਾਂ ਜੀ। ਹਾਂ ਜੀ। ਪਹਿਲਾਂ ਵਾਲੇ ਚ ਟਰੈਕਟਰ ਦੇ ਨਾਲੋਂ ਬਈ ਇੱਕ ਤਾਂ ਇਹਦਾ ਤੋਰਾ ਘਟਾਤਾ, ਤੋਰਾ ਘਟਾਉਣ ਦੇ ਕਾਰਨ ਇਹ ਸੁਪਰ ਸੀਡਰ ਵਧੀਆ ਐਨ ਖਿੱਚਣ ਲੱਗ ਗਿਆ, ਵਧੀਆ ਦੇਣ ਲੱਗ ਗਿਆ।
ਅੱਛਾ,
ਪਹਿਲਾਂ ਵਾਲੇ ਦਾ ਥੋੜ੍ਹਾ ਜਿਹਾ ਤੋਰਾ ਜ਼ਿਆਦਾ ਸੀ, ਊਂ ਠੀਕ ਤਾਂ ਉਹ ਟਰੈਕਟਰ ਵੀ ਸੀ।
ਠੀਕ ਹੈ।
ਵੀ ਇਹ ਸੋਲਾਂ ਸਤਾਰਾਂ ਸੌ ਚੱਕਰ 'ਤੇ ਵਧੀਆ ਚੱਲੀ ਜਾਂਦਾ, ਚਾਹੇ ਵਾਹਣ ਵਾਹਿਆ ਚਾਹੇ ਤਵੀਆਂ ਮਾਰੀਆਂ ਨੇ, ਕੋਈ ਵੀ ਕੋਈ ਵੀ ਚੱਕਰ ਨਹੀਂ ਹੈਗਾ।
ਅੱਛਾ, ਠੀਕ ਹੈ।
ਤਾਂ ਇਹਨੇ ਅੱਠ ਲੀਟਰ ਖਾਈ ਜਾਂਦਾ।
ਕਿੱਲੇ ਦਾ ਖਾਈ ਜਾਂਦਾ।
ਹਾਂ, ਅਸੀਂ ਅੱਜ ਚਾਲੀ ਪੰਤਾਲੀ ਕਿੱਲੇ ਵਾਂਗੂ ਬੀਜਤਾ ਆਪਦਾ ਵਾਹਣ।
ਠੀਕ ਹੈ। ਅੱਛਾ, ਤੇ ਲਏ ਨੂੰ ਮਤਲਬ ਕਿੰਨੀ ਕੁ ਤਰੀਕ ਤੱਕ ਕਢਵਾਇਆ ਸੀ ਤੁਸੀਂ ਟਰੈਕਟਰ ਇਹ?
ਇਹ ਆਪਣਾ ਅਠਾਈ ਤਰੀਕ ਨੂੰ ਲਿਆ ਸੀ ਵੀਰੇ, ਬਾਈ ਤਰੀਕ ਨੂੰ ਲਾਂਚ ਹੋਇਆ।
ਅੱਛਾ, ਠੀਕ ਹੈ। ਕਿੰਨੇ ਕੁ ਘੰਟੇ ਚਲਾਤਾ ਹੁਣ?
ਇਹ ਅੜਤਾਲੀ ਕੁ ਘੰਟੇ ਚੱਲਿਆ ਬਈ,
ਅੱਛਾ, ਜਿਹੜੀ ਮੰਨ ਲਾ ਕੋਈ ਸਰਵਿਸ ਵਗੈਰਾ ਕਰਾਉਣੀ ਹੈ ਕੰਪਨੀ ਦੀ, ਉਹ ਕੀ ਮਤਲਬ ਕਿੰਨੇ ਘੰਟੇ ਤੱਕ ਕਰਵਾ ਸਕਦੇ?
ਸੌ ਘੰਟੇ ਦੇ ਆਖਿਆ ਵੀ ਸੌ।
ਅੱਛਾ, ਮੰਨ ਲਾ ਜਦੋਂ ਸਰਵਿਸ ਵਗੈਰਾ ਕਰਾਤੀ, ਹੋ ਸਕਦਾ ਮੰਨ ਲਾ ਵੀ ਜਿਹੜਾ ਅੱਜ ਤੁਸੀਂ ਕਹਿੰਦੇ ਹੋ ਅੱਠ ਲੀਟਰ ਖਾਂਦਾ ਹੈ ਨਾ, ਵੀ ਹੋ ਸਕਦਾ ਮੰਨ ਲਾ ਸਾਢੇ ਸੱਤ ਵੀ ਆ ਸਕਦਾ।
ਹੂੰ ਹਾਂ, ਅੱਠ ਫੁੱਟਾ ਸੁਪਰ ਸੀਡਰ ਆ ਵੀਰੇ।
ਤੇ ਅੱਛਾ, ਤੇ ਮੰਨ ਲਾ ਵੀ ਸ਼ਾਮ ਤੱਕ ਕਿੰਨਾ ਕੁ ਏਕੜ ਕਵਰ ਕਰ ਦਿੰਦੇ ਨੇ?
ਹੂੰ ਅਸੀਂ ਇਹਦੇ ਨਾਲ ਬਾਰਾਂ ਤੇਰਾਂ ਏਕੜ ਟਾਈਮ ਨਾਲ ਵੀ ਉਹ ਕਰ ਦਿੰਦੇ ਹਾਂ, ਵੀ ਬਾਹਲਾ ਹਨੇਰਾ ਕਰਨ ਦੀ ਲੋੜ ਨਹੀਂ।
ਅੱਛਾ, ਆ ਵੀ ਮੰਨ ਲਾ ਵੀ ਤੋਰਾ ਘਟਾਉਣ ਦੇ ਨਾਲ ਪਹਿਲਾਂ ਵਾਲੇ ਅੱਠ ਸੌ ਪਚਵੰਜਾ ਦੇ ਨਾਲੋਂ ਸੌਖਾ ਵੀ ਰਹਿੰਦਾ, ਮੰਨ ਲਾ ਚਾਹੇ ਤੂੜੀ ਮਸ਼ੀਨ 'ਤੇ ਲਾਉਂਦੇ ਹਾਂ, ਚਾਹੇ ਆਪਾਂ ਸੁਪਰ ਸੀਡਰ 'ਤੇ ਲਾ।
ਹਾਂ, ਆਪਾਂ ਨੇ ਸੁਪਰ ਸੀਡਰ ਦੀ ਚਲਾਇਆ ਵੀਰੇ।
ਅੱਛਾ, ਤੇ ਜੇ ਗੱਲ ਕਰੀਏ ਬਈ ਕੀਮਤ ਦਾ ਕਿੰਨਾ ਕੁ ਫਰਕ ਹੈ?
ਹੂੰ ਕੀਮਤ ਉਦੋਂ ਸਾਨੂੰ ਇਹ ਦਸ ਲੱਖ ਦੇ ਘਰਾਂ 'ਚ ਪੈ ਗਿਆ ਸੀ।
ਅੱਛਾ, ਇਹ ਮਾਨਸਾ ਏਜੰਸੀ 'ਚੋਂ ਲਿਆ ਸੀ?
ਹੂੰ ਹਾਂ, ਮਾਨਸਾ ਏਜੰਸੀ 'ਚ ਲਿਆ, ਪਿੰਡ ਹੀਰੋਂ ਕਰਦਾ ਬਾਈ।
ਅੱਛਾ, ਤੇ ਜਿਹੜੇ ਮੰਨ ਲਾ ਪਹਿਲਾਂ ਵਾਲੇ ਟਰੈਕਟਰ ਨੇ ਬਾਈ ਅੱਠ ਸੌ ਪਚਵੰਜਾ, ਉਹਨਾਂ ਦੀ ਕੀਮਤ ਜਿਵੇਂ ਅੱਠ ਸਾਢੇ ਸੱਤ ਅੱਠ ਲੱਖ ਦੇ ਲਗਭਗ ਹੈਗੀ ਹੈ, ਕੀਮਤ ਵੀ ਜ਼ਿਆਦਾ ਹੈ।
ਹੂੰ
ਕੀਮਤ ਜ਼ਿਆਦਾ ਹੋਣ ਦੇ ਨਾਲ ਨਾਲ ਹੋਰ ਕੀ ਡਿਫਰੈਂਸ ਇਹਦੇ ਵਿੱਚ?
ਹੋਰ ਤਾਂ ਇੱਕ ਤਾਂ ਪਲੇਟਫਾਰਮ ਉੱਚਾ ਹੋ ਗਿਆ ਵੀਰੇ, ਇੱਕ ਆਪਣਾ ਪੰਜ ਸੌ ਚਾਲੀ ਚੱਕਰ ਈ ਤੇ ਪੰਜ ਈ ਵੀ ਦੇ ਬਾਰਾਂ ਸੌ ਚੱਕਰ ਤੇ ਉਹ ਆਪਣੇ ਪੰਜ ਸੌ ਚਾਲੀ ਚੱਕਰ ਪੂਰੇ ਕਰੀ ਜਾਂਦਾ ਗਾ।
ਅੱਛਾ।
ਜੇ ਆਪਾਂ ਦੂਸਰੇ ਲੋਟ ਲਾਉਣੇ ਆ ਤਾਂ ਅਠਾਰਾਂ ਉੱਨੀ ਸੌ 'ਤੇ ਪੂਰੇ ਕਰ ਦੇਣਾ।
ਅੱਛਾ। ਅੱਛਾ, ਠੀਕ ਹੈ।
ਤੇ ਆਪਣੇ ਬਾਈ ਪੰਜਾਬ ਦੇ ਵਿੱਚ ਕਾਫੀ ਡਿਮਾਂਡ ਹੈ ਹਨਾ, ਤੁਹਾਡੇ ਕੋਲ ਵੀ ਤੀਸਰਾ ਮੰਨ ਲਾ ਤੀਜਾ ਚੌਥਾ ਟਰੈਕਟਰ ਆਇਆ। ਹੋਰ ਕਿਹੜੇ ਕਿਹੜੇ ਪਿੰਡਾਂ 'ਚ ਆਇਆ ਟਰੈਕਟਰ ਕਿ ਤੁਸੀਂ ਲਿਆ ਸੀ ਉਦੋਂ ਮੰਨ ਲਾ?
ਉਦੋਂ ਮਾਨਸਾ ਏਜੰਸੀ 'ਚੋਂ ਤੀਸਰਾ ਟਰੈਕਟਰ ਸੀ ਵੀਰੇ ਸਾਡਾ।
ਅੱਛਾ, ਮੰਨ ਲਾ ਪਹਿਲਾਂ ਬੁੱਕ ਬੱਕ ਕਰਾਇਆ ਤੀ, ਵੈਸੇ ਹੀ ਮਿਲ ਗਏ ਜਿਵੇਂ ਹੁਣ ਤਾਂ ਬਹੁਤ ਮੰਨ।
ਹਾਂ, ਨਹੀਂ ਬੁੱਕ ਕਰਾਏ ਦੀ ਉਦੋਂ ਅਸੀਂ ਬਾਈ ਤਰੀਕ ਨੂੰ ਆਇਆ ਤੇ ਤੇਈ ਨੂੰ ਉਹਦੀ ਬੁੱਕ ਕਰਵਾ ਕੇ ਅਠਾਈ ਤਰੀਕ ਨੂੰ ਲਿਆ।
ਅੱਛਾ ਠੀਕ ਹੈ। ਉਹਦੇ ਨਾਲੋਂ ਜਿਵੇਂ ਬਾਈ ਇਹਦੇ ਕਲਰ ਦਾ ਹੀ ਫਰਕ ਪਾਇਆ ਹੋਇਆ ਆ, ਜਿਹੜਾ ਮੰਨ ਲਾ ਮੀਟਰ ਬਾਕਸ ਆ ਨਾ, ਇਹਦਾ ਹੀ ਫਰਕ ਪਾਇਆ ਹੋਇਆ।
ਹਾਂ ਜੀ।
ਇਹਦੀ ਦਿੱਖ ਕਿਹੜੇ ਟਰੈਕਟਰ ਦੇ ਵਾਂਗ ਬਣਾਈ ਆ ਉਹਨਾਂ ਨੇ ਵੀ, ਮੰਨ ਲਾ ਜਿਵੇਂ ਅੱਠ ਸੌ ਪਚਵੰਜਾ ਦੀ ਸ਼ੋਅ ਦਾ ਹੀ ਫਰਕ ਸੀ, ਕਲਰ ਦਾ ਹੀ ਫਰਕ ਸੀ, ਤੇ ਉਹ ਮੰਨ ਲਾ ਆਹ ਚੀਜ਼ ਇਹਨਾਂ ਨੇ ਵੱਖਰੀ ਬਣਾਈ ਹੈ ਵੀ ਵੀ ਅੱਠ ਸੌ ਪਚਵੰਜਾ ਦੀ ਮੰਗ ਜ਼ਿਆਦੇ ਆ।
ਹਾਂ
ਠੀਕ ਹੈ, ਅੱਠ ਸੌ ਪਚਵੰਜਾ ਦੇ ਨਾਲੋਂ ਇਹ ਪ੍ਰੋ ਦੇ ਵਿੱਚ, ਪ੍ਰੋ ਟੈਕ ਦੇ ਵਿੱਚ ਬਣਾ ਤਾ।
ਹਾਂ ਜੀ।
ਪਾਵਰ 'ਚ ਕਿੰਨਾ ਕੁ ਫਰਕ ਪਤਾ ਇਹਨਾਂ ਨੇ?
ਪਾਵਰ ਵੀ ਵੀਰੇ ਜਾਨ ਆਪਦੇ ਦੇ ਹਿਸਾਬ ਨਾਲ ਜਾਨ ਬਹੁਤ ਲਾਉਂਦਾ।
ਅੱਛਾ ਠੀਕ ਹੈ
ਹਾਂ, ਐਂ ਮਰ ਕੇ ਜੀ ਨਹੀਂ ਚੱਲਦਾ, ਉਹ ਵੀ ਸਾਇਲੈਂਟ ਜੇ ਟਰੈਕਟ ਹੋ ਗਿਆ ਵੀ ਮੰਨ ਕੇ ਚੱਲ।
ਠੀਕ ਹੈ। ਬਾਕੀ ਐ ਆ ਮੈਂ ਜਿਵੇਂ ਅੱਛਾ ਅੱਠ ਸੌ ਪਚਵੰਜਾ ਦੇ ਜਿਵੇਂ
ਹਾਂ ਹਾਂ ਵੀ ਪਹਿਲਾਂ ਵਾਲਾ ਉਹ ਜ਼ਿਆਦਾ ਉਹ ਕਰਦਾ ਸੀ, ਇਹ ਸਾਇਲੈਂਟ ਜਿਹਾ ਟਰੈਕਟ ਆ।
ਅੱਛਾ ਮੰਨ ਲਾ ਵੀ ਉਹਦਾ ਧੜਕਾ ਜਿਹਾ ਜ਼ਿਆਦਾ ਮਾਰਦਾ, ਮੰਨ ਲਾ ਜਦੋਂ ਅੱਠ ਸੌ ਪਚਵੰਜਾ ਲਵੇ ਚੱਲਦਾ ਹੁੰਦਾ ਉਹਦੀ ਆਵਾਜ਼ ਜ਼ਿਆਦਾ ਖੜਕਦੀ ਹੈ ਹਨਾ।
ਹਾਂ ਜੀ, ਇਹਦੀ ਨਹੀਂ ਖੜਕਦੀ।
ਢੋਲ ਦਾ ਕੀ ਫਰਕ ਹੈ ਇਹਦਾ?
ਇਹ ਬਸ ਇੱਕ ਸਨੈਸਰ ਦਾ ਫਰਕ ਆ ਥੋੜਾ ਘਣਾ, ਵਿੱਚੋਂ ਵੀ ਹੋਊ ਬਈ।
ਵਿੱਚ ਤਾਂ ਹੋਣਾ ਬਾਈ ਜਦੋਂ ਕੰਪਨੀ ਨੇ ਹਨਾ ਮੰਨ ਲਾ ਵੀ ਜਦੋਂ ਨਵਾਂ ਲਾਂਚ ਕੀਤਾ ਹੈਗਾ।
ਹੂੰ ਹੂੰ।
ਠੀਕ ਹੈ, ਚਲਾ ਲੈ ਲਿਆ ਬਾਈ ਇੱਕ ਮਿੰਟ ਇੱਕ ਮਿੰਟ ਆ ਫੋਨ ਭਰ।